ਪੁਰਾਣਾ ਘਰੇਲੂ ਕਲੇਸ਼ ਚੱਲਦਾ ਸੀ ਲੜਾਈ ਝਗੜਾ ਰੰਦਾ ਸੀ ਘਰ ਚ ਇਸੇ ਤਹਿਤ ਹੀ ਬੇਡੇ ਨੇ ਆਪਣੇ ਪਿਓ ਦਾ ਹੀ ਕਹੀਂ ਮਾਰ ਕੇ ਕਤਲ ਕਰਤਾ ਪਿਓ ਦੀ ਮਦਰ ਵੀ ਨਾਲ ਹੀ ਸੀਗੀ ਤੇ ਉਹਨੂੰ ਭਜਾਣ ਦੀ ਵੀ ਕੋਸ਼ਿਸ਼ ਕੀਤੀ ਜਿਹਨੇ ਮਾਰਿਆ ਉਹ ਪੁੱਤ ਸੀ ਔਰ ਨਾਲ ਉਹਦੀ ਮਦਰ ਵੀ ਮਤਲਬ ਜਿਹੜਾ ਬੰਦਾ ਮਰਿਆ ਉਹਦੀ ਵਾਈਫ ਐਂ ਬੇਟਾ ਹੀ ਇਨਵੋਲਡ ਸੀ ਉਹਦੇ ਮਰਡਰ ਚ ਇਹ ਖਣੇ ਦੇ ਤਹਿਤ ਇੱਕ ਮਰਡਰ ਰਿਪੋਰਟ ਹੋਇਆ ਸੀਗਾ ਪਿੰਡ ਨਾਥਪੁਰਾ ਦਾ ਮੈਂ ਉਹਦੇ ਬਾਰੇ ਦੱਸਣਾ ਚਾਹਵਾਂਗੀ ਇਹਦੇ ਚ ਸਾਨੂੰ ਮੁਦਈ ਸੁਖਮੰਦਰ ਸਿੰਘ ਵਾਸੀ ਨਾਥਪੁਰਾ ਉਹਦੇ ਵੱਲੋਂ ਥਾਣੇ ਰਿਪੋਰਟ ਹੋਈ ਸੀ ਕਿ ਉਹਦਾ ਛੋਟਾ ਭਰਾ ਪਰਮਿੰਦਰ ਸਿੰਘ ਉਰਫ ਪਿੰਦੀ ਜੋ ਉਹਦੇ ਨਾਲ ਦੇ ਘਰ 'ਚ ਰਹਿੰਦਾ ਹੈ ਉਹ ਆਪਣੀ ਪਤਨੀ ਜਸਵੀਰ ਕੌਰ ਔਰ ਆਪਣੇ ਲੜਕੇ ਸੁਖਦੀਪ ਸਿੰਘ ਨਾਲ ਰਹਿੰਦਾ ਸੀਗਾ ਤੇ ਜਿਹਦੀ ਆਪਣੇ ਘਰ 'ਚ ਆਪਣੀ ਵਾਈਫ ਨਾਲ ਲੜਾਈ ਝਗੜਾ ਰਹਿੰਦਾ ਸੀਗਾ ਪਹਿਲਾਂ ਤੋਂ ਤੇ ਕੱਲ ਸ਼ਾਮ ਨੂੰ 7:30 ਵਜੇ ਜਿਹੜਾ ਮੁਦਈ ਹੈ ਉਹਨੇ ਆਪਣੇ ਭਰਾ ਨੂੰ ਦੇਖਿਆ ਕਿ ਉਹ ਆਪਣੀ ਪਤਨੀ ਉਹਦੇ ਘਰ ਜਾ ਕੇ ਦੇਖਿਆ ਕਿ ਜਿਹੜੀ ਉਹਦੀ ਵਾਈਫ ਹੈ ਪਹਿਲਾਂ ਤਾਂ ਉਹਦਾ ਜਿਹੜਾ ਬ੍ਰਦਰ ਹੈ ਪਰਮਿੰਦਰ ਸਿੰਘ ਉਹ ਖੂਨ ਨਾਲ ਲਤਫਤ ਉੱਥੇ ਪਿਆ ਹੋਇਆ ਸੀ ਮੰਜੇ ਤੇ ਤੇ ਨਾਲ ਉਹਦੀ ਪਤਨੀ ਜਿਹੜੀ ਜਸਵੀਰ ਕੌਰ ਹੈ ਉਹ ਆਪਣੇ ਮੁਦੇਈ ਦੇ ਕੈਂਡ ਦੇ ਮੁਤਾਬਿਕ ਆਪਣੇ ਮੁੰਡੇ ਨੂੰ ਭੁਜਾਰੀ ਸੀ ਉੱਥੋਂ ਤੇ ਇਹਨਾਂ ਇਹ ਵੀ ਦੱਸਿਆ ਕਿ ਉਹਦੀ ਪਰਜਾਈ ਦੇ ਆਪਣੇ بیٹے ਨਾਲ ਮਿਲ ਕੇ ਉਸਦੇ ਬ੍ਰਦਰ ਦਾ ਕਤਲ ਕੀਤਾ ਤੇ ਉਹਦੇ ਬਿਹਾਫ ਤੇ ਅਸੀਂ ਐਫ ਆਈ ਆਰ ਨੰਬਰ 113 ਡੇਟਿਡ 17 9 2024 ਅੰਡਰ ਸੈਕਸ਼ਨ 103 ਸਬਸੈਕਸ਼ਨ 1 ਔਰ 61 ਸਬਸੈਕਸ਼ਨ 2 ਬੀ ਐਨ ਐਸ ਪੁਲਿਸ ਸਟੇਸ਼ਨ ਅਥਾਣਾ ਦਰਜ ਕੀਤਾ ਜੋ ਕਿ ਮਰਡਰ ਦਾ ਸੈਕਸ਼ਨ ਹੈ ਤੇ ਇਹਦੇ ਚ ਵਜਾ ਰੰਜਿਸ਼ ਇਹ ਪਤਾ ਲੱਗੀ ਕਿ ਜਿਹੜਾ ਪਰਮਿੰਦਰ ਸਿੰਘ ਸਿਗਾ ਉਹਦਾ ਆਪਣੀ ਵਾਈਫ ਨਾਲ ਪੁਰਾਣਾ ਹੀ ਮੈਟ੍ਰੀਮੋਨੀਅਲ ਡਿਸਪਿਊਟ ਕਲੇਸ਼ ਚੱਲਦਾ ਰਹਿੰਦਾ ਸੀਗਾ ਤੇ ਸਾਡੀ ਟੀਮਸ ਕਿਉਂਕਿ ਮਰਡਰ ਦਾ ਐਫ ਆਈ ਆਰ ਰਿਪੋਰਟ ਹੋਇਆ ਸੀਗਾ ਕ੍ਰਾਈਮ ਇਸ ਕਰਕੇ ਮੈਂ ਇਮੀਡੀਏਟਲੀ ਡੀ ਐਸ ਪੀ ਪੁੱਛੋ ਰਵਿੰਦਰ ਰੰਧਾਵਾ ਐਸਐਚਓ ਦਾ थाना ਸੁਖਵੀਰ ਕੌਰ ਔਰ ਆਪਣੇ ਸੀਆਈਏ 2 ਦੀ ਟੀਮ ਨੂੰ ਮੌਕੇ ਤੇ ਭੇਜਿਆ ਸੀਗਾ ਔਰ ਇਹਨਾਂ ਸਾਰਿਆਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਜੁਆਇੰਟ ਐਫਰਟ ਨਾਲ ਹਿਊਮਨ ਇੰਟ ਨਾਲ ਟੈਕਨੀਕਲੀ ਵੀ ਤੇ ਸਾਰਾ ਗਰਾਊਂਡ ਤੇ ਸਰਚ ਕਰਕੇ ਦੋਨੋਂ ਜਿਹੜੇ ਮਰਡਰ ਦੇ ਦੋਸ਼ੀ ਐ ਉਹਦੀ ਵਾਈਫ ਜਸਵੀਰ ਕੌਰ ਔਰ ਉਹਦਾ ਮੁੰਡਾ ਸੁਖਦੀਪ ਸਿੰਘ ਇਹਨਾਂ ਦੋਨਾਂ ਨੂੰ ਕੁਝ ਹੀ ਘੰਟਿਆਂ ਚ ਗ੍ਰਿਫਤਾਰ ਕਰ ਲਿਆ ਔਰ ਜਿਹੜਾ ਵੈਪਨ ਯੂਜ਼ਡ ਇਨ ਦ ਕ੍ਰਾਈਮ ਸੀਗਾ ਕਹੀ ਉਹਨੂੰ ਵੀ ਬਰਾਮਦ ਕੀਤਾ ਸੋ ਇਸ ਤਰ੍ਹਾਂ ਸਾਡੀ ਟੀਮ ਨੇ ਇੱਕ ਹੀਨियस ਕ੍ਰਾਈਮ ਨੂੰ ਵਿਦਿਨ ਫਿਊ ਆਰਸ ਟ੍ਰੇਸ ਕਰਕੇ ਵਧੀਆ ਕੰਮ ਕੀਤਾ ਔਰ ਇਹਨਾਂ ਦੀ ਜਿਹੜੀ ਸੁਖਦੀਪ ਸਿੰਘ ਹੈ ਇਹ 24 ਸਾਲ ਦਾ ਸੀ 24 ਸਾਲ ਦਾ ਔਰ ਜਸਵੀਰ कौर ਉਹਦੀ ਵਾਈਫ ਮ੍ਰਿਤਕ ਦੀ 50 ਸਾਲ ਦੀ ਹੈ ਇਹਨਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਪਰ ਆਪਣਾ ਪਿਆਪੋਤੇ ਸੀ ਜਿਹੜੇ ਮਾਰੇ ਹਾਂਜੀ ਜਿਹਨੇ ਮਾਰਿਆ ਜਿਹੜਾ ਜਿਹਨੇ ਮਾਰਿਆ ਉਹ ਉਤਸੀ ਉਹ ਨਾਲ ਉਹਦੀ ਮਦਰ ਵੀ ਮਤਲਬ ਜਿਹੜਾ ਬੰਦਾ ਮਰਿਆ ਉਹਦੀ ਵਾਈਫ ਐਂ ਬੇਟਾ ਹੀ ਇਨਵੋਲਡ ਸੀ ਉਹਦੇ ਮਰਡਰ ਚ ਘੜਾ ਦਾ ਕਾਰਨ ਕੀ ਸੀਗਾ ਮਾਹਰੰ ਦਾ ਕਾਰਨ ਜੀ ਜੋ ਸਾਨੂੰ ਪਤਾ ਲੱਗੇ ਇਹਨਾਂ ਦਾ ਪੁਰਾਣਾ ਘਰੇਲੂ ਕਲੇਸ਼ ਚੱਲਦਾ ਸੀ ਲੜਾਈ ਝਗੜਾ ਰਹਿੰਦਾ ਸੀ ਘਰ 'ਚ ਇਸੇ ਤਹਿਤ ਹੀ ਕੱਲ ਜੋ ਸਿਚੁਏਸ਼ਨ ਬਣੀ ਤੇ ਬੇਟੇ ਨੇ ਮਾਰ ਦਿੱਤਾ ਔਰ ਮਦਰ ਨੇ ਉਹਦੀ ਹੈਲਪ ਕੀਤੀ ਸ਼ੁਰੂ ਮਲੀ ਗੱਲ ਆਈ ਸੀ ਜੀ ਕਿ ਇਹ ਲੜਕੇ ਦਾ ਆਪਿਆਂ ਦੇ ਪਿਤਾ ਨਾਲ ਕੋਈ ਝਗੜਾ ਹੋਇਆ ਉਸ ਤੋਂ ਬਾਅਦ ਜਿਹੜਾ ਹੈ ਕਿ ਉਹਨੇ ਗੁੱਸੇ 'ਚ ਆ ਕੇ ਇਹ ਕੰਮ ਕੀਤਾ ਲੇਕਿਨ ਜਦੋਂ ਘਰ 'ਚ ਝਗੜਾ ਹੁੰਦਾ ਮੈਂ ਜਿਵੇਂ ਦੱਸ ਰਹੀ ਆਂ ਕਿ ਹਸਬੰਡ ਵਾਈਫ ਦਾ ਕਲੇਸ਼ ਸੀ ਤੇ ਬੇਟਾ ਵੀ ਨਾਲ ਰਹਿੰਦਾ ਸੀ ਤੇ ਘਰ ਦਾ ਮਾਹੌਲ ਇਸ ਤਰ੍ਹਾਂ ਦਾ ਹੋਣਾ ਜਿਹੜੀ ਸਿਚੁਏਸ਼ਨ ਇਦਾਂ ਦੀ ਰਾਈ ਕੇ بیٹے ਨੇ ਆਪਣੇ ਪਿਓ ਦਾ ਹੀ ਕਹੀਂ ਮਾਰ ਕੇ ਕਤਲ ਕਰਤਾ ਤੇ ਉਹਦੀ ਮਦਰ ਵੀ ਨਾਲ ਹੀ ਸੀਗੀ ਤੇ ਉਹਨੂੰ ਭਜਾਣ ਦੀ ਵੀ ਕੋਸ਼ਿਸ਼ ਕੀਤੀ ਪਰ ਜਿਹੜਾ ਪਿਓ ਸੀ ਕਹਿੰਦੇ ਸਿੱਤੇ ਪਏ ਸੀ ਦੁਬਾਰ ਕੀਤਾ ਜੀ ਇਹ ਜੀ ਹਲੇ ਮੈਂ ਰਿਵੀਲ ਨਹੀਂ ਕਰਨਾ ਚਾਹਾਂਗੀ ਬਟ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਜਦੋਂ ਰਿਮਾਂਡ ਲਵਾਂਗੇ ਤੇ ਜ਼ਿਆਦਾ ਟੈਕਨੀਕਲ ਇਦਾਂ ਦੀ ਡੀਟੇਲਸ ਪਤਾ ਲੱਗਣਗੀਆਂ। ਸਿਕਾਇਤ ਕਹੀ ਹੈ ਜੀ ਭਜਾਉਣ ਦੀ ਕੋਸ਼ਿਸ਼ ਕੀਤੀ ਹੁਣ ਇਰਾਦਾ ਹੋਂ ਕਤਲ ਦਾ ਮਾਮਲਾ ਸੌਰੀ ਕਤਲ ਦਾ ਦਰਜ ਕੀਤਾ ਹੈ ਜਾਂ ਉਹਨੂੰ ਭਜਾਉਣ ਦਾ ਮਾਮਲਾ ਦਰਜ ਨਹੀਂ ਜੀ ਮਤਲਬ ਮੌਕੇ ਤੇ ਜਦੋਂ ਸਾਨੂੰ ਰਿਪੋਰਟ ਹੋਈ ਉਹਦੀ ਜਿਹੜੀ ਡਿਜ਼ੀਜ਼ ਦੀ ਵਾਈਫ ਸੀਗੀ ਉਹ ਸਾਨੂੰ ਨੇੜੇ ਤੇੜੇ ਹੀ ਡਿਟੇਨ ਹੋ ਗਈ ਸੀਗੀ। ਬਟ ਜਿਹੜਾ ਮੁੰਡਾ ਹੈ ਉਹਨੂੰ ਅਸੀਂ ਕੁਝ ਘੰਟਿਆਂ ਚ ਲੱਭਿਆ ਸੋ ਜਦੋਂ ਸਾਡੀ ਇਨੀਸ਼ੀਅਲ ਤਫਤੀਸ਼ ਚ ਪਤਾ ਲੱਗਿਆ ਕਿ ਮੁੰਡੇ ਨੇ ਕਹੀ ਮਾਰੀ ਤੇ ਉਹਦੀ ਮਦਰ ਵੀ ਨਾਲ ਇਨਵੋਲਡ ਸੀ ਇਸ ਕ੍ਰਾਈਮ ਚ ਨਹੀਂ ਤਸਵੀਰ ਕੋਈ ਪ੍ਰੋਬਲਮ ਨਹੀਂ ਫਰਾਗ ਸੀ ਜਾਂ ਫਰਾਗ ਨਹੀਂ ਜੀ ਫਰਾਗ ਚ ਨਹੀਂ ਸੀਗੀ ਬਟ ਇਨੀਸ਼ੀਅਲ ਸਾਡੀ ਜੋ ਤਫਤੀਸ਼ ਚ ਪਤਾ ਲੱਗਿਆ ਸੀਗਾ ਕਿ ਬੇਟਾ ਮੈਨਲੀ ਇਨਵੋਲਡ ਹੈ ਬਟ ਡਿਊਰਿੰਗ ਪ੍ਰੀਲੀਮినਰੀ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਬੇਟਾ ਔਰ ਮਦਰ ਦੋਨੋਂ ਇਨਵੋਲਡ ਹੈ